ਅਰਵਿੰਦ ਕੇਜਰੀਵਾਲ ਦੀ ਪੁਸਤਕ ਸਵਰਾਜ ਦਾ ਦੂਜਾ ਅੰਕ, ਜਨਤਾ ਦੀ ਇੱਕ ਨਹੀਂ ਚੱਲਦੀ। ਸਮੱਸਿਆ ਦੀ ਜੜ੍ਹ ਇਹ ਹੈ ਕਿ ਸਾਡੇ ਦੇਸ਼ ਦੀ ਰਾਜਨੀਤਿਕ ਪ੍ਰਣਾਲੀ 5 ਸਾਲ ਵਿੱਚ ਇੱਕ ਵਾਰ ਵੋਟ ਪਾ ਕੇ ਇਹਨਾਂ ਹੀ ਲੀਡਰਾਂ ਦੇ ਸਾਹਮਣੇ ਪੂਰੇ 5 ਸਾਲ ਮਿੰਨਤਾਂ ਕਰਦੇ ਹਾਂ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ ਹੁੰਦਾ ਹੈ। ਜਨਤਾ ਦੀ ਇਸ ਪੂਰੀ ਵਿਵਸਥਾ ਵਿੱਚ ਹੋਰ ਕੋਈ ਪੁੱਛ ਪੜਤਾਲ ਨਹੀਂ ਹੁੰਦੀ। ਸਰਕਾਰੀ ਕਰਮਚਾਰੀਆਂ ਤੇ ਕੋਈ ਜ਼ੋਰ ਨਹੀਂ। ਮੰਨ ਲਓ ਕਿ ਤੁਹਾਡੇ ਸਰਕਾਰੀ ਸਕੂਲ ਦਾ ਅਧਿਆਪਕ ਠੀਕ ਨਹੀਂ ਪੜ੍ਹਾ ਰਿਹਾ, ਸਮੇਂ ਸਿਰ ਸਕੂਲ ਆਉਂਦਾ ਜਾਂਦਾ ਨਹੀਂ, ਕੀ ਤੁਸੀਂ ਉਸ ਦਾ ਕੁਝ ਵਿਗਾੜ ਸਕਦੇ ਹੋ? ਨਹੀਂ, ਕਿਉਂਕਿ ਅਸੀਂ ਸਿਰਫ ਸ਼ਿਕਾਇਤ ਕਰ ਸਕਦੇ ਹਾਂ ਤੇ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੁੰਦੀ। ਆਪਣੇ ਸਰਕਾਰੀ ਹਸਪਤਾਲ ਵਿੱਚ ਮੰਨ ਲਓ ਡਾਕਟਰ ਠੀਕ ਇਲਾਜ ਨਹੀਂ ਕਰਦਾ, ਦਵਾਈਆਂ ਨਹੀਂ ਦਿੰਦਾ, ਸਮੇਂ ਸਿਰ ਆਉਂਦਾ ਜਾਂਦਾ ਨਹੀਂ, ਤੁਸੀਂ ਕਰ ਸਕਦੇ ਹੋ ਉਸ ਦੇ ਖਿਲਾਫ ਕੋਈ ਕਾਰਵਾਈ? ਸਿਰਫ ਸ਼ਿਕਾਇਤ ਕਰਦੇ ਹਾਂ ਤੇ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੁੰਦੀ। ਰਾਸ਼ਨ ਵਾਲਾ ਸ਼ਰੇਆਮ ਰਾਸ਼ਨ ਚੋਰੀ ਕਰਦਾ, ਤੁਸੀਂ ਉਸ ਦਾ ਕੁਝ ਵਿਗਾੜ ਸਕਦੇ ਹੋ? ਨਹੀਂ, ਕਿਉਂਕਿ ਅਸੀਂ ਸਿਰਫ ਸ਼ਿਕਾਇਤ ਕਰਦੇ ਹਾਂ ਤੇ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇਸ ਤਰ੍ਹਾਂ ਤੁਸੀਂ ਥਾਣੇ ਵਿੱਚ ਰਿਪੋਰਟ ਕਰਨ ਜਾਂਦੇ ਹੋ ਤੇ ਥਾਣੇਦਾਰ ਰਿਪੋਰਟ ਨਹੀਂ ਲਿਖਦਾ, ਉਲਟਾ ਤੁਹਾਡੇ ਖਿਲਾਫ ਮੁਕੱਦਮਾ ਦਰਜ ਕਰ ਦਿੰਦਾ, ਤੁਸੀਂ ਉਸ ਦਾ ਕੁਝ ਵਿਗਾੜ ਸਕਦੇ ਹੋ? ਸੋ ਅਸੀਂ ਕਹਿ ਸਕਦੇ ਹਾਂ ਕਿ ਸਾਡਾ ਸਰਕਾਰੀ ਕਰਮਚਾਰੀਆਂ ਉੱਪਰ ਕੋਈ ਕਾਬੂ ਨਹੀਂ ਹੈ। ਅਸੀਂ ਟੈਕਸ ਦਿੰਦੇ ਹਾਂ, ਇਸ ਦੇਸ਼ ਦਾ ਗਰੀਬ ਤੋਂ ਗਰੀਬ ਆਦਮੀ ਵੀ ਟੈਕਸ ਦਿੰਦਾ ਹੈ, ਇੱਥੋਂ ਤੱਕ ਕਿ ਇੱਕ ਭਿਖਾਰੀ ਵੀ ਟੈਕਸ ਦਿੰਦਾ, ਕਿਉਂਕਿ ਜਦੋਂ ਉਹ ਬਾਜ਼ਾਰ ਵਿੱਚੋਂ ਸਾਬਣ ਖਰੀਦਦਾ ਤਾਂ ਉਸ 'ਤੇ ਸੇਲ ਟੈਕਸ ਦਿੰਦਾ ਹੈ, ਐਕਸਾਈਜ਼ ਡਿਊਟੀ ਦਿੰਦਾ ਹੈ, ਹੋਰ ਪਤਾ ਨਹੀਂ ਕਿੰਨੇ ਟੈਕਸ ਦਿੰਦਾ ਹੈ। ਇਹ ਸਾਰੇ ਟੈਕਸਾਂ ਦਾ ਪੈਸਾ ਸਾਡਾ ਹੈ। ਕਿਹਾ ਜਾਂਦਾ ਕਿ 70% ਆਬਾਦੀ ਸਿਰਫ 20 ਰੁਪਏ ਵਿੱਚ ਦਿਹਾੜੀ ਗੁਜ਼ਾਰਦੀ ਹੈ। ਜੇ ਇੱਕ ਪਰਿਵਾਰ ਵਿੱਚ 5 ਜੀਅ ਹਨ ਤਾਂ ਮਾਸਕ ਖਰਚ 3000 ਰੁਪਏ ਹੈ। ਜੇ ਸਾਰੇ ਕਿਸਮ ਦੇ ਟੈਕਸ ਜੋੜ ਲਏ ਜਾਣ ਤਾਂ 10% ਬਣ ਜਾਂਦਾ ਹੈ। ਇਸ ਹਿਸਾਬ ਵਿੱਚ ਇੱਕ ਗਰੀਬ ਪਰਿਵਾਰ 3600 ਰੁਪਏ ਸਾਲਾਨਾ ਟੈਕਸ ਦਿੰਦੇ ਹਨ। ਜੇ ਇੱਕ ਪਿੰਡ ਵਿੱਚ 1000 ਪਰਿਵਾਰ ਰਹਿ ਰਹੇ ਹਨ, ਸਾਰੇ ਰਲ ਕੇ 36 ਲੱਖ ਰੁਪਏ ਦਾ ਟੈਕਸ ਸਾਲਾਨਾ ਦਿੰਦੇ ਹਨ। ਪਿਛਲੇ 10 ਸਾਲ ਵਿੱਚ ਪਿੰਡ ਸਾਡੇ 3 ਕਰੋੜ ਦਾ ਟੈਕਸ ਸਰਕਾਰ ਨੂੰ ਦੇ ਚੁੱਕੇ ਹਨ। ਜਿੰਨਾ ਵੀ ਟੈਕਸ ਸਾਥੋਂ ਸਰਕਾਰ ਇਕੱਠਾ ਕਰਦੀ ਹੈ, ਅਸੀਂ ਉਸ ਪੈਸੇ ਦੇ ਮਾਲਕ ਹਾਂ ਤੇ ਇਹ ਸਾਰੇ ਸਰਕਾਰੀ ਕਰਮਚਾਰੀ, ਸਰਕਾਰੀ ਅਧਿਕਾਰੀ, ਨੇਤਾ ਸਾਡੇ ਨੌਕਰ ਹਨ। ਸਾਡੇ ਪੈਸਿਆਂ ਨਾਲ ਤਨਖਾਹ ਲੈਣ ਵਾਲਿਆਂ ਤੇ ਸਾਡੀ ਚੱਲਦੀ ਨਹੀਂ ਹੈ, ਸਾਡੇ ਨੌਕਰਾਂ ਤੇ ਹੀ ਸਾਡੀ ਨਹੀਂ ਚੱਲਦੀ। ਅਧਿਆਪਕ ਦਾ ਕੁਝ ਨਹੀਂ ਕਰ ਸਕਦੇ, ਸਰਕਾਰੀ ਡਾਕਟਰ ਦਾ ਕੁਝ ਨਹੀਂ ਕਰ ਸਕਦੇ, ਥਾਣੇਦਾਰ ਦਾ ਕੁਝ ਨਹੀਂ ਕਰ ਸਕਦੇ। ਕਦੇ ਕਲੈਕਟਰ ਦੇ ਦਫ਼ਤਰ ਵਿੱਚ ਗਏ ਹੋ? ਉਸ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਹੈ? ਉਹ ਮਿਲਦਾ ਨਹੀਂ ਹੈ। ਉਹ ਸਾਡਾ ਨੌਕਰ ਹੈ, ਸਾਨੂੰ ਅੱਖਾਂ ਦਿਖਾਉਂਦਾ ਹੈ, ਉਸ ਦਾ ਚਪੜਾਸੀ ਅੱਖਾਂ ਦਿਖਾਉਂਦਾ ਹੈ। ਸਾਰਿਆਂ ਕਰਮਚਾਰੀਆਂ ਉੱਪਰ ਜੋ ਸਾਡੇ ਪੈਸਿਆਂ ਨਾਲ ਤਨਖਾਹ ਲੈਂਦੇ ਹਨ, ਉਹਨਾਂ ਤੇ ਸਾਡੀ ਚੱਲਦੀ ਨਹੀਂ। ਦੂਜਾ, ਸਰਕਾਰੀ ਪੈਸਿਆਂ ਤੇ ਸਾਡਾ ਕੋਈ ਹੱਕ ਨਹੀਂ ਹੈ। ਇਹ ਸਾਰੇ ਦਾ ਸਾਰਾ ਪੈਸਾ ਕਿਵੇਂ ਵਰਤਿਆ ਜਾਣਾ ਚਾਹੀਦਾ ਹੈ, ਕਿੱਥੇ ਵਰਤਿਆ ਜਾਣਾ ਚਾਹੀਦਾ ਹੈ, ਸਾਡੀਆਂ ਕੀ ਜ਼ਰੂਰਤਾਂ ਹਨ, ਸਾਨੂੰ ਪੁੱਛਿਆ ਹੀ ਨਹੀਂ ਜਾਂਦਾ।
ਦਿੱਲੀ ਵਿੱਚ ਸਰਕਾਰ ਨੇ ਕਾਮਨਵੈਲਥ ਖੇਡਾਂ ਦੇ ਨਾਮ ਤੇ 70,000 ਕਰੋੜ ਰੁਪਏ ਫੂਕ ਦਿੱਤੇ। ਬਹੁਤ ਸਾਰੀਆਂ ਸੜਕਾਂ ਨੂੰ ਤੋੜ ਕੇ ਦੁਬਾਰਾ ਬਣਾਇਆ ਗਿਆ, ਫੁੱਟਪਾਥਾਂ ਨੂੰ ਤੋੜ ਕੇ ਦੁਬਾਰਾ ਬਣਾਇਆ ਗਿਆ। ਕਈ ਅਖਬਾਰਾਂ ਵਿੱਚ ਖਬਰ ਆਈ ਕਿ ਸਰਕਾਰ ਨੇ 400 ਕਰੋੜ ਰੁਪਏ ਦੇ ਫੁੱਟਪਾਥ ਤੋੜ ਕੇ ਦੁਬਾਰਾ ਬਣਾਏ। ਦੂਜੇ ਪਾਸੇ ਦਿੱਲੀ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਨੂੰ 3-3 ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ। ਠੇਕੇਦਾਰਾਂ ਨੂੰ 5-5 ਸਾਲਾਂ ਤੋਂ ਪੈਸਿਆਂ ਦਾ ਭੁਗਤਾਨ ਨਹੀਂ ਹੋਇਆ, ਪਰ ਦਿੱਲੀ ਨਗਰ ਨਿਗਮ ਦੀ ਛੱਤ ਤੇ ਹੈਲੀਪੈਡ ਬਣਾਇਆ ਜਾ ਰਿਹਾ ਹੈ ਤਾਂ ਕਿ ਲੀਡਰਾਂ ਦੇ ਹੈਲੀਕਾਪਟਰ ਉੱਥੇ ਉਤਰ ਸਕਣ। ਜਦੋਂ ਉਸੇ ਸਰਕਾਰ ਕੋਲ ਅਸੀਂ ਕੋਈ ਸਮੱਸਿਆ ਲੈ ਕੇ ਜਾਂਦੇ ਹਾਂ ਤਾਂ ਸਰਕਾਰ ਕਹਿ ਦਿੰਦੀ ਹੈ ਕਿ ਸਰਕਾਰ ਕੋਲ ਪੈਸੇ ਨਹੀਂ ਨੇ। ਸੁੰਦਰ ਨਗਰੀ ਦੀ ਉਦਾਹਰਨ ਲੈ ਲਵੋ। ਸੁੰਦਰ ਨਗਰੀ ਦਿੱਲੀ ਦਾ ਝੁੱਗੀ ਝੌਂਪੜੀ ਵਾਲਾ ਇਲਾਕਾ ਹੈ। ਇੱਥੇ ਲੋਕਾਂ ਕੋਲ ਪੀਣ ਲਈ ਪਾਣੀ ਨਹੀਂ ਹੈ, ਲੋਕਾਂ ਕੋਲ ਸਰਕਾਰੀ ਸਕੂਲ ਨਹੀਂ ਹੈ, ਸੀਵਰ ਸਿਸਟਮ ਨਹੀਂ ਹੈ। ਜਦੋਂ ਵੀ ਸਰਕਾਰ ਦੇ ਕੋਲ ਜਾਂਦੇ ਹਾਂ ਤਾਂ ਸਰਕਾਰ ਕਹਿੰਦੀ ਹੈ ਕਿ ਉਸ ਕੋਲ ਪੈਸੇ ਨਹੀਂ ਹਨ। ਲੇਕਿਨ ਸਰਕਾਰ ਨੇ ਕੁਝ ਸਾਲ ਪਹਿਲਾਂ ਇਸ ਇਲਾਕੇ ਵਿੱਚ 60 ਲੱਖ ਰੁਪਏ ਦੇ ਫੁਹਾਰੇ ਲਵਾਏ ਹਨ। ਇੱਥੋਂ ਦੇ ਲੋਕਾਂ ਕੋਲ ਤਾਂ ਪੀਣ ਲਈ ਪਾਣੀ ਹੀ ਨਹੀਂ ਹੈ, ਸਰਕਾਰ ਨੇ ਫੁਹਾਰੇ ਲਵਾਏ ਹਨ। ਇਹ ਕਿਹੋ ਜਿਹਾ ਮਜ਼ਾਕ ਹੈ? ਉਹ ਫੁਹਾਰੇ ਇੱਕ ਦਿਨ ਵੀ ਨਹੀਂ ਚੱਲੇ ਕਿਉਂਕਿ ਉਸ ਇਲਾਕੇ ਵਿੱਚ ਪਾਣੀ ਨਹੀਂ ਹੈ। ਜਿਸ ਦਿਨ ਉਦਘਾਟਨ ਸੀ ਉਸ ਦਿਨ ਵੀ ਨਹੀਂ ਚੱਲੇ ਕਿਉਂਕਿ ਪਾਣੀ ਨਹੀਂ ਆਇਆ। ਇੱਥੋਂ ਪਤਾ ਲੱਗਦਾ ਕਿ ਸਰਕਾਰ ਕੋਲ ਪੈਸਾ ਤਾਂ ਹੈ, ਪਰ ਇਸ ਦੀ ਵਰਤੋਂ ਗਲਤ ਚੀਜ਼ਾਂ ਤੇ ਹੁੰਦੀ ਹੈ, ਉਹਨਾਂ ਚੀਜ਼ਾਂ ਤੇ ਜਿਨ੍ਹਾਂ ਦੀ ਜ਼ਰੂਰਤ ਹੀ ਨਹੀਂ ਹੈ। ਪਿੰਡ ਦੀ ਉਦਾਹਰਨ ਲੈ ਲਵੋ। ਪਿੰਡਾਂ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਤਾਂ ਹੋਰ ਹੁੰਦੀਆਂ ਹਨ, ਪਰ ਪੈਸਾ ਹੋਰ ਸਕੀਮਾਂ ਅਧੀਨ ਭੇਜਿਆ ਜਾਂਦਾ ਹੈ। ਦਿੱਲੀ ਤੇ ਬਾਕੀ ਸੂਬਿਆਂ ਦੀਆਂ ਰਾਜਧਾਨੀਆਂ ਵਿੱਚ ਬੈਠ ਕੇ 120 ਕਰੋੜ ਜਨਤਾ ਦੀਆਂ ਸਮੱਸਿਆਵਾਂ ਦਾ ਫੈਸਲਾ ਕੀਤਾ ਜਾਂਦਾ ਹੈ। ਸਾਡੀਆਂ ਜ਼ਰੂਰਤਾਂ ਕੀ ਹਨ, ਸਾਡੇ ਇਲਾਕੇ ਵਿੱਚ ਪੈਸਾ ਕਿਵੇਂ ਤੇ ਕਿੱਥੇ ਵਰਤਿਆ ਜਾਣਾ ਹੈ। ਵੱਖ-ਵੱਖ ਸਕੀਮਾਂ ਬਣਦੀਆਂ ਹਨ, ਜਿਵੇਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਨਰੇਗਾ, ਰਾਸ਼ਨ ਆਦਿ ਬਾਰੇ ਦਿੱਲੀ, ਭੋਪਾਲ, ਲਖਨਊ ਵਿੱਚ ਬੈਠ ਕੇ ਅਫਸਰ ਤੇ ਨੇਤਾ ਫੈਸਲਾ ਕਰਦੇ ਹਨ। ਅਸੀਂ ਪੱਛਮੀ ਬੰਗਾਲ ਦੇ ਖਜੂਰੀ ਪਿੰਡ ਵਿੱਚ ਗਏ। ਉੱਥੋਂ ਦੇ ਸਰਪੰਚ ਨੇ ਦੱਸਿਆ ਕਿ ਉਸ ਦੇ ਕੋਲ 6 ਕਰੋੜ ਰੁਪਏ ਸਰਕਾਰ ਵੱਲੋਂ ਆਏ ਹਨ। ਉਹ 6 ਕਰੋੜ ਵਿੱਚੋਂ 20 ਲੱਖ ਰੁਪਏ ਖਰਚ ਕਰਕੇ ਸਕੂਲ ਨਹੀਂ ਬਣਵਾ ਸਕਦੇ ਕਿਉਂਕਿ ਇਹ ਪੈਸਾ ਟਾਈਡ ਫੰਡ ਹੈ। ਸਾਰੇ ਦਾ ਸਾਰਾ ਪੈਸਾ ਕਿਸੇ ਨਾ ਕਿਸੇ ਸਕੀਮ ਵਿੱਚ ਬੰਨ੍ਹਿਆ ਹੋਇਆ ਹੈ। ਐਨੇ ਪੈਸੇ ਵਿਧਵਾ ਪੈਨਸ਼ਨ ਲਈ, ਐਨੇ ਪੈਸੇ ਇੰਦਰਾ ਵਿਕਾਸ ਲਈ, ਐਨੇ ਪੈਸੇ ਵਿੱਚ ਇਹ ਹੋਵੇਗਾ। ਸਾਡੀਆਂ ਜ਼ਰੂਰਤਾਂ ਕੁਝ ਹੋਰ ਹੁੰਦੀਆਂ ਹਨ। ਅਸੀਂ ਪੈਸੇ ਨਾਲ ਨਵੇਂ ਡਾਕਟਰ ਲਗਾਉਣਾ ਚਾਹੁੰਦੇ ਹਾਂ। ਪੈਸਾ ਖੇਤੀਬਾੜੀ ਤੇ ਖਰਚਣਾ ਹੁੰਦਾ, ਪਰ ਸਾਰੇ ਦਾ ਸਾਰਾ ਪੈਸਾ ਦਿੱਲੀ ਤੋਂ ਤੈਅ ਹੋ ਕੇ ਆਉਂਦਾ ਹੈ ਕਿ ਪੈਸਾ ਕਿੱਥੇ ਖਰਚਣਾ ਹੈ। ਅਸੀਂ ਉੜੀਸਾ ਦੇ ਇੱਕ ਪਿੰਡ ਵਿੱਚ ਗਏ ਤਾਂ ਸਰਪੰਚ ਨੇ ਦੱਸਿਆ ਕਿ ਪਿੰਡ ਵਿੱਚ ਹੈਜੇ ਨਾਲ 63 ਪਰਿਵਾਰ ਪੀੜਤ ਹਨ। ਅਸੀਂ ਉਹਨਾਂ ਦੇ ਇਲਾਜ ਲਈ ਨਜ਼ਦੀਕ ਹਸਪਤਾਲ ਬਣਾਉਣਾ ਚਾਹੁੰਦੇ ਹਾਂ। ਜੋ ਹਸਪਤਾਲ ਨੇੜੇ ਹੈ ਉਹ 15 ਕਿਲੋਮੀਟਰ ਦੂਰ ਹੈ। ਪਿੰਡ ਦੀ ਪੰਚਾਇਤ ਦੇ ਕੋਲ 6 ਲੱਖ ਰੁਪਈਆ ਹੈ, ਲੇਕਿਨ ਸਾਰਾ ਪੈਸਾ ਟਾਈਡ ਫੰਡ ਵਿੱਚ ਹੈ। ਉਸ ਵਿੱਚੋਂ ਤਾਂ ਅਸੀਂ ਕੋਈ ਗੱਡੀ ਵੀ ਕਿਰਾਏ ਤੇ ਨਹੀਂ ਲੈ ਸਕਦੇ, ਤਾਂ ਕੀ ਅਸੀਂ ਪੀੜਤ ਲੋਕਾਂ ਨੂੰ ਹਸਪਤਾਲ ਪਹੁੰਚਾ ਸਕਦੇ ਹਾਂ? ਵਿਅਕਤੀਆਂ ਦੀ ਰਸਤੇ ਵਿੱਚ ਹੀ ਮੌਤ ਹੋ ਗਈ। ਇਹ ਪੈਸਾ ਕਿਸ ਕੰਮ ਆਇਆ ਜਿਸ ਨਾਲ ਅਸੀਂ ਲੋਕਾਂ ਦੀ ਜਾਨ ਵੀ ਨਾ ਬਚਾ ਸਕੇ? ਇੱਕ ਹੋਰ ਉਦਾਹਰਨ, ਇੱਕ ਵਾਰ ਦਿੱਲੀ ਬੈਠੇ ਕਿਸੇ ਅਫਸਰ ਨੂੰ ਸੁਪਨਾ ਆਇਆ। ਉਸਨੇ ਸੁਪਨੇ ਵਿੱਚ ਦੇਖਿਆ, ਅਗਰ ਹਰੇਕ ਪਿੰਡ ਦੇ ਵਸਨੀਕ ਆਪਣੇ ਆਪਣੇ ਪਿੰਡ ਵਿੱਚ ਪਾਣੀ ਇਕੱਠਾ ਕਰਨਾ ਸ਼ੁਰੂ ਕਰ ਦੇਣ ਤਾਂ ਸਾਡੇ ਦੇਸ਼ ਦੀ ਪਾਣੀ ਦੀ ਸਮੱਸਿਆ ਹੱਲ ਹੋ ਸਕਦੀ ਹੈ। ਬਸ ਇੱਕ ਫਰਮਾਨ ਜਾਰੀ ਹੋ ਗਿਆ, ਸਾਡਾ ਪਿੰਡ ਸਾਡਾ ਪਾਣੀ। ਜੋ ਪਿੰਡ ਆਪਣੇ ਆਪਣੇ ਸਿਵਲ ਢਾਂਚੇ ਬਣਾ ਕੇ ਆਪਣੇ ਪਿੰਡ ਵਿੱਚ ਪਾਣੀ ਇਕੱਠਾ ਕਰਕੇ ਉਸ ਨੂੰ ਵਰਤੋਂ ਵਿੱਚ ਲਿਆਵੇਗਾ, ਉਸ ਪਿੰਡ ਨੂੰ ਸਰਕਾਰ ਵੱਲੋਂ 60,000 ਤੋਂ 1 ਲੱਖ ਰੁਪਏ ਤੱਕ ਦਿੱਤੇ ਜਾਣਗੇ। ਦਿੱਲੀ ਵਿੱਚ ਯੋਜਨਾ ਬਣੀ, ਫਿਰ ਰਾਜਧਾਨੀ ਤੋਂ ਹੁੰਦੀ ਹੋਈ ਜ਼ਿਲ੍ਹਾ ਕਲੈਕਟਰ ਦੇ ਪਾਸ। ਪਿੰਡ ਦੇ ਸਰਪੰਚ ਨੇ ਪਿੰਡ ਦਾ ਇਕੱਠ ਕਰ ਲਿਆ ਕਿ ਅਜਿਹੀ ਸਕੀਮ ਆਈ ਹੈ ਕਿ ਸਾਰੇ ਪਿੰਡ ਦਾ ਪਾਣੀ ਪਿੰਡ ਵਿੱਚ ਹੀ ਇਕੱਠਾ ਕਰਨ ਦੀ ਤਿਆਰੀ ਕਰਨੀ ਹੈ, ਇਸ ਲਈ ਸਾਨੂੰ 1 ਲੱਖ ਰੁਪਇਆ ਮਿਲੇਗਾ, ਤੁਸੀਂ ਆਪਣੀ ਸਲਾਹ ਦੇਵੋ। ਇਹ ਸੁਣ ਕੇ ਸਾਰੇ ਹੀ ਹੱਸਣ ਲੱਗੇ, ਕਿਉਂਕਿ ਇਹ ਪਿੰਡ ਹੜ੍ਹ ਨਾਲ ਪ੍ਰਭਾਵਿਤ ਸੀ। ਲੋਕ ਪਿੰਡ ਵਿੱਚ ਪਾਣੀ ਇਕੱਠਾ ਨਹੀਂ ਕਰਨਾ ਚਾਹੁੰਦੇ ਸੀ, ਸਗੋਂ ਪਿੰਡ ਵਿੱਚੋਂ ਬਾਹਰ ਕੱਢਣਾ ਚਾਹੁੰਦੇ ਸਨ। ਇਹੋ ਜਿਹੀਆਂ ਸਕੀਮਾਂ ਦਿੱਲੀ ਤੋਂ ਬਣ ਕੇ ਆਉਂਦੀਆਂ ਹਨ। ਸਾਰੇ ਦੇਸ਼ ਦੀ ਸਮੱਸਿਆ ਦਾ ਹੱਲ ਇੱਕੋ ਜਿਹੀਆਂ ਸਕੀਮਾਂ ਨਾਲ ਨਹੀਂ ਨਿਕਲ ਸਕਦਾ। ਮੇਰਾ ਤਾਂ ਇਹ ਵਿਚਾਰ ਹੈ ਕਿ ਦੇਸ਼ ਦੀਆਂ ਸਮੱਸਿਆਵਾਂ ਦਾ ਹੱਲ ਦਿੱਲੀ ਵਿੱਚ ਬੈਠ ਕੇ ਬਣਾਈਆਂ ਸਕੀਮਾਂ ਨਹੀਂ ਕੱਢ ਸਕਦੀਆਂ, ਕਿਉਂਕਿ ਵੱਖ-ਵੱਖ ਪਿੰਡਾਂ ਦੀ ਸਥਿਤੀ ਵੀ ਭਿੰਨ-ਭਿੰਨ ਹੁੰਦੀ ਹੈ। ਉਹਨਾਂ ਨੂੰ ਦਿੱਲੀ ਵਿੱਚ ਬੈਠ ਕੇ ਨਹੀਂ ਸਮਝ ਸਕਦੇ। BPL ਦੀ ਰਾਜਨੀਤੀ। ਇੱਕ ਹੋਰ ਗੱਲ ਹੈ ਕਿ ਜਿੰਨੀਆਂ ਵੀ ਸਕੀਮਾਂ ਬਣਦੀਆਂ ਹਨ, ਉਹਨਾਂ ਨੇ ਲੋਕਾਂ ਨੂੰ ਭਿਖਾਰੀ ਬਣਾ ਦਿੱਤਾ ਹੈ, ਜਿਨ੍ਹਾਂ ਵਿੱਚੋਂ ਬਹੁਤੀਆਂ ਗਰੀਬ ਅਤੇ ਗਰੀਬੀ ਦੇ ਨਾਮ ਤੇ ਬਣਦੀਆਂ ਹਨ, BPL ਦੇ ਨਾਮ ਤੇ ਬਣਦੀਆਂ ਹਨ। ਇਸ BPL ਦੀ ਰਾਜਨੀਤੀ ਨੂੰ ਸਾਨੂੰ ਸਮਝਣਾ ਪੈਣਾ ਹੈ। BPL ਨੀਤੀਆਂ ਦਿੱਲੀ ਵਿੱਚ ਇਸ ਲਈ ਬਣਾਈਆਂ ਜਾਂਦੀਆਂ ਹਨ ਤਾਂ ਜੋ ਸੱਤਾਧਾਰੀ ਪਾਰਟੀ ਨੂੰ ਵੋਟਾਂ ਮਿਲ ਸਕਣ। ਕਿਹਾ ਜਾਂਦਾ ਕਿ ਇਹ ਗਰੀਬਾਂ ਦੀ ਪਾਰਟੀ ਹੈ, ਇਸ ਲਈ ਗਰੀਬਾਂ ਲਈ ਨੀਤੀਆਂ ਬਣਾਈਆਂ ਜਾ ਰਹੀਆਂ ਹਨ। ਨੀਤੀਆਂ ਗਰੀਬਾਂ ਲਈ ਕਹਿ ਕੇ ਬਣਾਈਆਂ ਜਾਂਦੀਆਂ ਹਨ। ਨੀਤੀਆਂ ਬਣਾਉਣ ਵਾਲਿਆਂ ਨੂੰ ਤਾਂ ਪਤਾ ਹੁੰਦਾ ਹੈ, ਜਿਨ੍ਹਾਂ ਲਈ ਇਹ ਨੀਤੀਆਂ ਬਣ ਰਹੀਆਂ ਹਨ ਉਹਨਾਂ ਤੱਕ ਇੱਕ ਪੈਸਾ ਵੀ ਨਹੀਂ ਪਹੁੰਚਣਾ। ਇਹ ਕੇਵਲ ਇੱਕ ਦਿਖਾਵਾ ਹੀ ਹੈ। ਅਸੀਂ ਦੇਸ਼ ਦੀ ਰਾਸ਼ਟਰੀ ਪਾਰਟੀ ਦੇ ਇੱਕ ਵੱਡੇ ਲੀਡਰ ਨੂੰ ਮਿਲੇ ਤੇ ਉਸ ਨੂੰ ਕਿਹਾ ਕਿ ਤੁਸੀਂ ਸਾਰੀਆਂ ਸਕੀਮਾਂ ਦਿੱਲੀ ਵਿੱਚ ਬੈਠ ਕੇ ਬਣਾਉਣੀਆਂ ਬੰਦ ਕਰ ਦਿਓ ਤੇ ਸਿੱਧਾ ਪੈਸਾ ਪਿੰਡਾਂ ਨੂੰ ਭੇਜਣਾ ਸ਼ੁਰੂ ਕਰ ਦਿਓ। ਹਰੇਕ ਪਿੰਡ ਦੇ ਲੋਕ ਇਹ ਫੈਸਲਾ ਕਰਨ ਕਿ ਉਹਨਾਂ ਨੂੰ ਕੀ ਚਾਹੀਦਾ। ਤਾਂ ਉਸਨੇ ਕਿਹਾ ਕਿ ਆਪ ਨੂੰ ਪਤਾ ਹੈ ਕਿ ਇੱਕ ਇੱਕ ਯੋਜਨਾ ਦੇ ਦੁਆਲੇ ਕਿੰਨੇ ਮਗਰਮੱਛ ਬੈਠੇ ਹਨ। ਜੇ ਅਸੀਂ ਨੀਤੀਆਂ ਬਣਾਉਣੀਆਂ ਬੰਦ ਕਰ ਦਿੱਤੀਆਂ ਤਾਂ ਸਾਡੀ ਪਾਰਟੀ ਦੀ ਸਰਕਾਰ ਟੁੱਟ ਜਾਵੇਗੀ, ਬਾਕੀ ਪਾਰਟੀਆਂ ਸਮਰਥਨ ਵਾਪਸ ਲੈ ਲੈਣਗੀਆਂ। ਇਸ ਦਾ ਮਤਲਬ ਉਸ ਨੂੰ ਪਤਾ ਹੈ ਕਿ ਇਹ ਪੈਸਾ ਗਰੀਬਾਂ ਤੱਕ ਨਾ ਹੀ ਪਹੁੰਚ ਰਿਹਾ ਤੇ ਨਾ ਹੀ ਪਹੁੰਚੇਗਾ। ਫਿਰ ਇਹ ਕਿਉਂ ਯੋਜਨਾ ਬਣਾ ਰਹੇ ਹਨ? ਨੀਤੀਆਂ ਇਸ ਲਈ ਬਣਾ ਰਹੇ ਹਨ ਕਿ ਉਹਨਾਂ ਨੇ ਚੋਰੀ ਕਰਨੀ ਹੈ। ਉਹ ਇਸ ਤਰ੍ਹਾਂ ਦੀਆਂ ਨੀਤੀਆਂ ਬਣਾ ਕੇ ਇਹ ਸਿੱਧ ਕਰਦੇ ਹਨ ਕਿ ਉਹ ਗਰੀਬਾਂ ਦੀ ਸਰਕਾਰ ਹੈ। ਦੂਜਾ ਇਹ ਵੀ ਪਤਾ ਹੈ ਕਿ ਇਹ ਪੈਸਾ ਵੀ ਆਪਣੀ ਜੇਬ ਵਿੱਚ ਜਾਣਾ, ਜਿਸ ਨਾਲ ਇੱਕ ਤਾਂ ਵੋਟਾਂ ਮਿਲਣਗੀਆਂ, ਦੂਸਰਾ ਚੋਰੀ ਦਾ ਮੌਕਾ ਵੱਖਰਾ। ਉਧਰ ਇਹਨਾਂ ਨੀਤੀਆਂ ਦਾ ਪਿੰਡ ਦੇ ਲੋਕਾਂ ਤੇ ਬਹੁਤ ਹੀ ਮਾੜਾ ਅਸਰ ਪੈ ਰਿਹਾ ਹੈ। ਜਦੋਂ ਵੀ ਕਿਸੇ ਪਿੰਡ ਵਿੱਚ ਜਾਵੋ ਤਾਂ ਲੋਕ ਘੇਰ ਲੈਣਗੇ ਤੇ ਪਹਿਲੀ ਮੰਗ ਇਹ ਹੋਵੇਗੀ ਕਿ ਸਾਹਿਬ, ਮੇਰਾ ਨਾਮ BPL ਵਿੱਚ ਨਹੀਂ ਹੈ, ਮੇਰਾ ਨਾਮ BPL ਦੀ ਲਿਸਟ ਵਿੱਚ ਪਾ ਦਿਓ। BPL ਦਾ ਕੀ ਮਤਲਬ ਹੁੰਦਾ ਹੈ? BPL ਦਾ ਮਤਲਬ ਹੁੰਦਾ ਹੈ ਭਿਖਾਰੀ। ਇਸ ਦਾ ਮਤਲਬ ਇੱਕ ਆਦਮੀ ਇਹ ਕਹਿ ਰਿਹਾ ਕਿ ਉਸ ਦੇ ਕੋਲ ਕੁਝ ਨਹੀਂ ਹੈ।
ਪੈਸਾ ਨਹੀਂ, ਘਰ-ਬਾਰ ਨਹੀਂ, ਇਹ ਸਮਾਜ ਮੇਰੀ ਮਦਦ ਕਰੇ। ਇਸ ਦੇਸ਼ ਦੀ ਬਦਨਸੀਬੀ ਦੇਖੋ, ਹਰੇਕ ਆਦਮੀ ਚਾਹੁੰਦਾ ਹੈ ਕਿ ਮੈਨੂੰ ਭਿਖਾਰੀ ਬਣਾ ਦਿਓ, ਮੈਨੂੰ ਭਿਖਾਰੀਆਂ ਦੀ ਲਿਸਟ ਵਿੱਚ ਪਾ ਦਿਓ। ਦੌੜ ਲੱਗੀ ਹੋਈ ਹੈ ਮੰਗਤੇ ਬਣਨ ਲਈ। ਅਜਿਹਾ ਦੇਸ਼ ਕਿਵੇਂ ਤਰੱਕੀ ਕਰ ਸਕਦਾ ਹੈ? ਕਦੇ ਤਰੱਕੀ ਕਰੇਗਾ? ਮੈਂ ਸਾਰੇ ਦੇਸ਼ ਵਿੱਚ ਬਹੁਤ ਘੁੰਮਿਆ ਹਾਂ, ਇੱਕ ਵੀ ਆਦਮੀ ਅਜਿਹਾ ਨਹੀਂ ਮਿਲਿਆ ਜਿਹੜਾ ਕਹੇ ਕਿ ਮੈਂ ਕਦੇ BPL ਦੀ ਲਿਸਟ ਵਿੱਚ ਹੁੰਦਾ ਸੀ, ਹੁਣ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ ਹਾਂ, ਮੇਰਾ ਨਾਂ ਹੁਣ BPL ਦੀ ਲਿਸਟ ਵਿੱਚੋਂ ਕੱਢ ਦਿਓ। ਇਹ ਸਾਰੀਆਂ ਯੋਜਨਾਵਾਂ ਲੋਕਾਂ ਦੀ ਮਾਨਸਿਕਤਾ ਨੂੰ ਬਰਬਾਦ ਕਰ ਰਹੀਆਂ ਹਨ। ਪਹਿਲੀ ਗੱਲ ਇਹ ਸਮਝੋ ਕਿ ਸਾਡਾ ਸਰਕਾਰੀ ਕਰਮਚਾਰੀਆਂ ਤੇ ਕੋਈ ਹੁਕਮ ਨਹੀਂ ਹੈ। ਦੂਸਰਾ, ਸਰਕਾਰੀ ਫੰਡਾਂ ਨੂੰ ਮਰਜ਼ੀ ਨਾਲ ਨਹੀਂ ਵਰਤ ਸਕਦੇ। ਸਰਕਾਰੀ ਨੀਤੀਆਂ ਅਤੇ ਕਾਨੂੰਨਾਂ ਤੇ ਕੋਈ ਕਾਬੂ ਨਹੀਂ। ਸਾਡੀ ਸਰਕਾਰ ਬਹੁਤ ਕਾਨੂੰਨ ਬਣਾਉਂਦੀ ਹੈ, ਬਹੁਤ ਨੀਤੀਆਂ ਬਣਾਉਂਦੀ ਹੈ। ਸਾਰੇ ਕਾਨੂੰਨ ਬਣਨ ਨਾਲ, ਨੀਤੀਆਂ ਬਣਨ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਿਤਾਬ ਦੇ ਪਹਿਲੇ ਕਾਂਡ ਵਿੱਚ ਇਸ ਦਾ ਜ਼ਿਕਰ ਕੀਤਾ ਸੀ ਕਿ ਕਿਵੇਂ ਸਾਡੀ ਸਰਕਾਰ ਸੰਸਦ ਵਿੱਚ ਇਹੋ ਜਿਹੇ ਕਾਨੂੰਨ ਬਣਾਉਂਦੀ ਹੈ ਜੋ ਵਿਦੇਸ਼ੀ ਕੰਪਨੀਆਂ, ਵਿਦੇਸ਼ੀ ਸਰਕਾਰਾਂ ਦੇ ਪ੍ਰਭਾਵ ਵਿੱਚ ਆ ਕੇ ਬਣਾਏ ਜਾਂਦੇ ਹਨ। ਇਸ ਦੇਸ਼ ਦੇ ਲੋਕਾਂ ਦੀ ਜ਼ਿੰਦਗੀ ਨੂੰ ਕੌਡੀਆਂ ਦੇ ਭਾਅ ਦਾਅ ਤੇ ਲਾ ਦਿੱਤਾ ਜਾਂਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।